Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ। ਆਪਾਂ ਪੜ੍ਹ ਰਹੇ ਹਾਂ PAULO COELHO ਦੀ ਲਿਖੀ ਕਿਤਾਬ ਸੁਪਨਸਾਜ਼, ਜੋ ਕਿ The Alchemist ਨਾਂ ਦੇ ਨਾਵਲ ਦਾ ਪੰਜਾਬੀ ਵਿੱਚ ਅਨੁਵਾਦ ਹੈ। ਚਲੋ ਪੜ੍ਹਦੇ ਹਾਂ ਇਸ ਕਿਤਾਬ ਨੂੰ ਅੱਗੇ। ਅਗਲੇ 2 ਦਿਨ ਵੀ ਉਹ ਚੁੱਪ ਚਪੀਤੇ ਹੀ ਮਾਰੂਥਲ ਵਿੱਚੋਂ ਲੰਘਦੇ ਰਹੇ। ਧਾਤਸਾਜ਼ ਪਹਿਲਾਂ ਨਾਲੋਂ ਕਿਤੇ ਵਧੇਰੇ ਚੌਕਸ ਹੋ ਗਿਆ ਸੀ, ਕਿਉਂਕਿ ਉਹ ਐਸੇ ਇਲਾਕੇ ਵੱਲ ਵਧ ਰਹੇ ਸਨ ਜਿੱਥੇ ਸਭ ਤੋਂ ਵੱਧ ਹਿੰਸਕ ਲੜਾਈਆਂ ਚੱਲ ਰਹੀਆਂ ਸਨ। ਜਿਉਂ-ਜਿਉਂ ਉਹ ਅੱਗੇ ਵਧਦੇ ਰਹੇ, ਤਿਉਂ-ਤਿਉਂ ਮੁੰਡੇ ਨੇ ਆਪਣੇ ਦਿਲ ਦੀ ਗੱਲ ਸੁਣਨੀ ਸ਼ੁਰੂ ਕਰ ਦਿੱਤੀ। ਇਸ ਤਰ੍ਹਾਂ ਕਰਨਾ ਸੌਖਾ ਨਹੀਂ ਸੀ। ਪਹਿਲਾਂ ਪਹਿਲ ਉਹਦਾ ਦਿਲ ਹਮੇਸ਼ਾ ਹੀ ਆਪਣੀ ਕਹਾਣੀ ਦੱਸਣ ਲਈ ਤਿਆਰ ਰਹਿੰਦਾ ਸੀ, ਪਰ ਪਿਛਲੇ ਕੁਝ ਸਮੇਂ ਤੋਂ ਅਜਿਹਾ ਨਹੀਂ ਸੀ ਹੋ ਰਿਹਾ। ਕਦੇ-ਕਦੇ ਐਸਾ ਸਮਾਂ ਵੀ ਆਉਂਦਾ ਜਦੋਂ ਉਸ ਦਾ ਦਿਲ ਆਪਣੀ ਉਦਾਸੀ ਬਿਆਨ ਕਰਨ ਵਿੱਚ ਕਈ-ਕਈ ਘੰਟੇ ਲਾ ਦਿੰਦਾ ਅਤੇ ਕਈ ਵਾਰੀ ਮਾਰੂਥਲ ਦੀ ਚੜ੍ਹਾਈ ਸਵੇਰ ਉੱਤੇ ਹੀ ਇੰਨੀ ਭਾਵੁਕ ਹੋ ਜਾਂਦੀ ਕਿ ਮੁੰਡੇ ਨੂੰ ਆਪਣੇ ਅੱਥਰੂ ਲੁਕਾਉਣੇ ਪੈਂਦੇ। ਮੁੰਡਾ ਜਦੋਂ ਉਸ ਖਜ਼ਾਨੇ ਦੀ ਗੱਲ ਕਰਦਾ ਤਾਂ ਉਸ ਦਾ ਦਿਲ ਸਭ ਤੋਂ ਤੇਜ਼ੀ ਨਾਲ ਧੜਕਦਾ ਅਤੇ ਜਦੋਂ ਮੁੰਡਾ ਮਾਰੂਥਲ ਦੇ ਅਮੁੱਕ ਦਿਸਹੱਦਿਆਂ ਵਿੱਚ ਗੁੰਮ ਹੋ ਜਾਂਦਾ ਤਾਂ ਇਹ ਹੌਲੀ ਧੜਕਣ ਲੱਗਦਾ, ਪਰ ਉਸ ਦਾ ਦਿਲ ਕਦੇ ਵੀ ਚੁੱਪ ਨਹੀਂ ਸੀ। ਉਦੋਂ ਵੀ ਨਹੀਂ ਜਦੋਂ ਮੁੰਡਾ ਅਤੇ ਧਾਤਸਾਜ਼ ਚੁੱਪ ਹੋ ਗਏ ਸਨ। ਉਸ ਰਾਤ ਜਦੋਂ ਉਹਨਾਂ ਪੜਾਅ ਕੀਤਾ ਤਾਂ ਮੁੰਡੇ ਨੇ ਪੁੱਛਿਆ, ਸਾਨੂੰ ਆਪਣੇ ਦਿਲਾਂ ਦੀ ਗੱਲ ਕਿਉਂ ਸੁਣਨੀ ਚਾਹੀਦੀ ਹੈ? ਕਿਉਂਕਿ ਜਿੱਥੇ ਕਿਤੇ ਵੀ ਤੁਹਾਡਾ ਦਿਲ ਹੈ, ਉੱਥੇ ਹੀ ਤੁਹਾਨੂੰ ਤੁਹਾਡਾ ਖਜ਼ਾਨਾ ਲੱਭਣਾ ਹੈ। ਮੁੰਡਾ ਕਹਿਣ ਲੱਗਾ, ਪਰ ਮੇਰਾ ਦਿਲ ਤਾਂ ਉਤੇਜਿਤ ਹੈ, ਇਸ ਦੇ ਆਪਣੇ ਸੁਪਨੇ ਹਨ, ਇਹ ਭਾਵੁਕ ਹੋ ਜਾਂਦਾ ਹੈ ਅਤੇ ਇਹ ਮਾਰੂਥਲ ਦੀ ਔਰਤ ਨੂੰ ਇਸ਼ਕ ਕਰਨ ਲੱਗਦਾ ਹੈ। ਇਹ ਮੈਥੋਂ ਗੱਲਾਂ ਪੁੱਛਦਾ ਰਹਿੰਦਾ ਹੈ ਅਤੇ ਰਾਤ ਨੂੰ ਉਦੋਂ ਮੈਨੂੰ ਸੌਣ ਨਹੀਂ ਦਿੰਦਾ ਜਦੋਂ ਮੈਂ ਉਸ ਔਰਤ ਬਾਰੇ ਸੋਚ ਰਿਹਾ ਹੁੰਦਾ ਹਾਂ। ਇਹ ਤਾਂ ਠੀਕ ਹੀ ਹੈ, ਤੇਰਾ ਦਿਲ ਜਿਉਂਦਾ ਹੈ, ਜੋ ਕੁਝ ਵੀ ਉਹ ਕਹਿ ਰਿਹਾ ਹੈ ਉਸ ਨੂੰ ਸੁਣਦਾ ਰਹਿ। ਅਗਲੇ 3 ਦਿਨਾਂ ਦੌਰਾਨ ਦੋਵੇਂ ਮੁਸਾਫਰ ਬਹੁਤ ਸਾਰੇ ਹਥਿਆਰਬੰਦ ਕਬਾਇਲੀਆਂ ਦੇ ਕੋਲੋਂ ਦੀ ਲੰਘੇ ਅਤੇ ਉਹਨਾਂ ਬਹੁਤ ਸਾਰੇ ਹੋਰ ਸੈਨਿਕ ਦੂਰ ਤੋਂ ਵੀ ਵੇਖੇ। ਮੁੰਡੇ ਦੇ ਦਿਲ ਨੇ ਡਰ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਦਿਲ ਨੇ ਉਸ ਨੂੰ ਅਨੰਤ ਆਤਮਾਵਾਂ ਤੋਂ ਸੁਣੀਆਂ ਕਹਾਣੀਆਂ ਸੁਣਾਈਆਂ, ਉਹਨਾਂ ਲੋਕਾਂ ਦੀਆਂ ਕਹਾਣੀਆਂ ਜਿਨ੍ਹਾਂ ਨੇ ਆਪਣਾ ਖਜ਼ਾਨਾ ਲੱਭਣ ਦੀ ਕੋਸ਼ਿਸ਼ ਕੀਤੀ ਪਰ ਕਦੇ ਵੀ ਸਫਲ ਨਾ ਹੋਏ। ਕਦੇ-ਕਦੇ ਇਹ ਮੁੰਡੇ ਨੂੰ ਇਹ ਗੱਲ ਕਹਿ ਕੇ ਡਰਾ ਦਿੰਦਾ ਕਿ ਖਬਰੇ ਉਸ ਨੂੰ ਵੀ ਉਸ ਦਾ ਖਜ਼ਾਨਾ ਲੱਭੇ ਜਾਂ ਨਾ ਲੱਭੇ, ਜਾਂ ਫਿਰ ਉਹ ਮਾਰੂਥਲ ਵਿੱਚ ਹੀ ਮਰ ਜਾਵੇ। ਕਦੇ-ਕਦੇ ਉਹ ਮੁੰਡੇ ਨੂੰ ਦੱਸਦਾ ਕਿ ਇਹ ਬੜਾ ਸੰਤੁਸ਼ਟ ਸੀ ਕਿਉਂਕਿ ਇਸ ਨੂੰ ਪਿਆਰ ਅਤੇ ਅਮੀਰੀ ਲੱਭ ਪਈ ਸੀ। ਮੇਰਾ ਦਿਲ ਗੱਦਾਰ ਹੈ, ਇਹ ਨਹੀਂ ਚਾਹੁੰਦਾ ਕਿ ਮੈਂ ਅੱਗੇ ਜਾਵਾਂ। ਜਦੋਂ ਉਹ ਘੋੜਿਆਂ ਨੂੰ ਸਾਹ ਦਿਵਾਉਣ ਲਈ ਰੁਕੇ ਤਾਂ ਮੁੰਡੇ ਨੇ ਧਾਤਸਾਜ਼ ਨੂੰ ਕਿਹਾ। ਧਾਤਸਾਜ਼ ਨੇ ਜਵਾਬ ਦਿੱਤਾ, ਇਸ ਦੀ ਗੱਲ ਸਮਝ ਆਉਂਦੀ ਹੈ, ਇਹ ਕੁਦਰਤੀ ਤੌਰ ਤੇ ਹੀ ਡਰਦਾ ਹੈ ਕਿਉਂਕਿ ਆਪਣਾ ਸੁਪਨਾ ਪੂਰਾ ਕਰਦੇ ਕਰਦੇ ਤੂੰ ਕਿਤੇ ਉਹ ਕੁਝ ਨਾ ਗਵਾ ਬੈਠੇ ਜੋ ਕੁਝ ਤੂੰ ਹੁਣ ਤੱਕ ਹਾਸਲ ਕੀਤਾ ਹੈ। ਤਾਂ ਫਿਰ ਮੈਨੂੰ ਆਪਣੇ ਦਿਲ ਦੀ ਗੱਲ ਕਿਉਂ ਸੁਣਨੀ ਚਾਹੀਦੀ ਹੈ?
ਕਿਉਂਕਿ ਤੂੰ ਇਸ ਤੋਂ ਬਾਅਦ ਕਦੇ ਵੀ ਇਸ ਨੂੰ ਸ਼ਾਂਤ ਨਹੀਂ ਕਰਾ ਸਕੇਂਗਾ। ਜੇ ਤੂੰ ਇਸ ਤਰ੍ਹਾਂ ਬਹਾਨਾ ਕੀਤਾ ਕਿ ਜੋ ਇਸ ਨੇ ਦੱਸਿਆ ਹੈ ਉਹ ਤੂੰ ਸੁਣਿਆ ਨਹੀਂ, ਤਾਂ ਹਮੇਸ਼ਾ ਇਹ ਤੇਰੇ ਅੰਦਰ ਬੈਠਾ ਹੋਇਆ ਬਾਰ-ਬਾਰ ਦੁਹਰਾਉਂਦਾ ਰਹੇਗਾ ਕਿ ਤੂੰ ਜ਼ਿੰਦਗੀ ਬਾਰੇ ਅਤੇ ਸੰਸਾਰ ਬਾਰੇ ਕੀ ਸੋਚਦਾ ਹੈ। ਤੁਹਾਡਾ ਮਤਲਬ ਹੈ ਕਿ ਜੇਕਰ ਇਹ ਦੁਖੀ ਵੀ ਕਰੇ ਤਾਂ ਵੀ ਮੈਨੂੰ ਇਸ ਦੀ ਗੱਲ ਸੁਣਨੀ ਚਾਹੀਦੀ ਹੈ? ਗੱਦਾਰੀ ਦੀ ਸੱਟ ਅਚਨਚੇਤ ਵੱਜਦੀ ਹੈ। ਜੇ ਤੁਸੀਂ ਆਪਣੇ ਦਿਲ ਨੂੰ ਚੰਗੀ ਤਰ੍ਹਾਂ ਜਾਣੋ ਤਾਂ ਇਹ ਤੁਹਾਡੇ ਨਾਲ ਕਦੇ ਵੀ ਗੱਦਾਰੀ ਨਹੀਂ ਕਰ ਸਕਦਾ। ਇਸ ਦਾ ਕਾਰਨ ਇਹ ਹੈ ਕਿ ਤੁਸੀਂ ਇਸ ਦੇ ਸੁਪਨਿਆਂ ਅਤੇ ਇੱਛਾਵਾਂ ਨੂੰ ਜਾਣਦੇ ਹੋਵੋਗੇ ਅਤੇ ਇਹ ਵੀ ਜਾਣਦੇ ਹੋਵੋਗੇ ਕਿ ਇਹਨਾਂ ਨਾਲ ਕਿਵੇਂ ਨਿਪਟਣਾ ਹੈ। ਜਿਉਂ-ਜਿਉਂ ਉਹ ਮਾਰੂਥਲ ਲੰਘਦੇ ਗਏ, ਮੁੰਡਾ ਆਪਣੇ ਦਿਲ ਨੂੰ ਸੁਣਦਾ ਰਿਹਾ। ਉਹ ਇਸ ਤਰ੍ਹਾਂ ਦੀਆਂ ਚਾਲਾਂ ਨੂੰ ਸਮਝਣ ਲੱਗ ਪਿਆ ਅਤੇ ਨਾਲ ਹੀ ਇਸ ਨੂੰ ਪ੍ਰਵਾਨ ਵੀ ਕਰਨ ਲੱਗ ਪਿਆ। ਉਸ ਦਾ ਡਰ ਜਾਂਦਾ ਰਿਹਾ ਅਤੇ ਨਾਲ ਦੀ ਨਾਲ ਉਹ ਨਖਲਿਸਤਾਨ ਤੇ ਵਾਪਸ ਜਾਣ ਦੀ ਲੋੜ ਬਾਰੇ ਵੀ ਭੁੱਲ ਗਿਆ, ਕਿਉਂਕਿ ਇੱਕ ਸ਼ਾਮ ਉਸ ਦੇ ਦਿਲ ਨੇ ਉਸ ਨੂੰ ਦੱਸਿਆ ਕਿ ਉਹ ਖੁਸ਼ ਸੀ। ਇਹ ਕਹਿਣ ਲੱਗਾ, ਭਾਵੇਂ ਮੈਂ ਕਦੇ-ਕਦੇ ਸ਼ਿਕਾਇਤ ਕਰਦਾ ਹਾਂ, ਪਰ ਇਹ ਇਸ ਲਈ ਹੈ ਕਿਉਂਕਿ ਮੈਂ ਕਿਸੇ ਬੰਦੇ ਦਾ ਦਿਲ ਹਾਂ ਅਤੇ ਬੰਦਿਆਂ ਦੇ ਦਿਲ ਇਸੇ ਤਰ੍ਹਾਂ ਦੇ ਹੀ ਹੁੰਦੇ ਹਨ। ਲੋਕ ਆਮ ਕਰਕੇ ਆਪਣੇ ਸਭ ਤੋਂ ਮਹੱਤਵਪੂਰਨ ਸੁਪਨਿਆਂ ਦੀ ਭਾਲ ਕਰਨ ਤੋਂ ਡਰਦੇ ਰਹਿੰਦੇ ਹਨ, ਕਿਉਂਕਿ ਉਹ ਮਹਿਸੂਸ ਕਰਦੇ ਹਨ ਕਿ ਉਹ ਇਹਨਾਂ ਸੁਪਨਿਆਂ ਦੇ ਕਾਬਲ ਨਹੀਂ ਹਨ ਜਾਂ ਫਿਰ ਕਿ ਉਹ ਇਹਨਾਂ ਨੂੰ ਪ੍ਰਾਪਤ ਕਰਨ ਦੇ ਸਮਰੱਥ ਨਹੀਂ ਹਨ। ਅਸੀਂ ਉਹਨਾਂ ਦੇ ਦਿਲ ਆਪਣੇ ਉਹਨਾਂ ਪਿਆਰਿਆਂ ਬਾਰੇ ਸੋਚ ਕੇ ਹੀ ਡਰ ਜਾਂਦੇ ਹਾਂ ਜਿਹੜੇ ਸਦਾ ਲਈ ਚਲੇ ਜਾਂਦੇ ਹਨ, ਜਾਂ ਫਿਰ ਉਹਨਾਂ ਪਲਾਂ ਤੋਂ ਡਰਨ ਲੱਗਦੇ ਹਾਂ ਜਿਹੜੇ ਚੰਗੇ ਹੋ ਸਕਦੇ ਸਨ ਪਰ ਨਹੀਂ ਸਨ, ਜਾਂ ਫਿਰ ਉਹਨਾਂ ਖਜ਼ਾਨਿਆਂ ਬਾਰੇ ਜਿਹੜੇ ਲੱਭੇ ਜਾ ਸਕਦੇ ਸਨ ਪਰ ਸਦਾ ਲਈ ਰੇਤੇ ਵਿੱਚ ਦੱਬੇ ਰਹਿ ਗਏ ਸਨ, ਕਿਉਂਕਿ ਜਦੋਂ ਇਹ ਸਭ ਕੁਝ ਵਾਪਰਦਾ ਹੈ ਤਾਂ ਸਭ ਤੋਂ ਵੱਧ ਤਕਲੀਫ ਸਾਨੂੰ ਹੁੰਦੀ ਹੈ। ਮੇਰਾ ਦਿਲ ਡਰਦਾ ਹੈ ਕਿ ਖਬਰੇ ਇਸ ਨੂੰ ਤਕਲੀਫ ਸਹਿਣੀ ਪਵੇ। ਇੱਕ ਮੱਸਿਆ ਦੀ ਰਾਤ ਅਸਮਾਨ ਵੱਲ ਵੇਖਦੇ ਹੋਏ ਮੁੰਡੇ ਨੇ ਧਾਤਸਾਜ਼ ਨੂੰ ਵੀ ਕਿਹਾ ਸੀ, ਆਪਣੇ ਦਿਲ ਨੂੰ ਦੱਸ ਕਿ ਦਰਦ ਦਾ ਡਰ ਖੁਦ ਦਰਦ ਨਾਲੋਂ ਕਿਤੇ ਜ਼ਿਆਦਾ ਭੈੜਾ ਹੁੰਦਾ ਹੈ। ਇਹ ਵੀ ਦੱਸ ਕਿ ਕਿਸੇ ਵੀ ਉਸ ਦਿਲ ਨੂੰ ਅੱਜ ਤੱਕ ਉਦੋਂ ਕੋਈ ਤਕਲੀਫ ਨਹੀਂ ਹੋਈ ਜਦੋਂ ਇਹ ਆਪਣੇ ਸੁਪਨਿਆਂ ਦੀ ਭਾਲ ਵਿੱਚ ਨਿਕਲਦਾ ਹੈ, ਕਿਉਂਕਿ ਭਾਲ ਤਾਂ ਹਰ ਪਲ ਹੀ ਅੱਲਾ ਅਤੇ ਇਸ ਦੀ ਅਨੰਤਤਾ ਦਾ ਸੁਮੇਲ ਦਾ ਪਲ ਹੁੰਦਾ ਹੈ। ਮੁੰਡੇ ਨੇ ਆਪਣੇ ਦਿਲ ਨੂੰ ਕਿਹਾ, ਖੋਜ ਦਾ ਹਰ ਪਲ ਈਸ਼ਵਰ ਨਾਲ ਸੁਮੇਲ ਹੁੰਦਾ ਹੈ। ਜਦੋਂ ਮੈਂ ਸੱਚਮੁੱਚ ਹੀ ਆਪਣਾ ਖਜ਼ਾਨਾ ਲੱਭਦਾ ਰਿਹਾ ਹਾਂ ਤਾਂ ਹਰ ਦਿਨ ਹੀ ਰੌਸ਼ਨ ਹੁੰਦਾ ਰਿਹਾ ਹੈ, ਕਿਉਂਕਿ ਮੈਂ ਜਾਣਦਾ ਸਾਂ ਕਿ ਇਸ ਦਿਨ ਦਾ ਹਰ ਪਲ ਉਸ ਖਜ਼ਾਨੇ ਦਾ ਹਿੱਸਾ ਹੈ ਜਿਹੜਾ ਮੈਂ ਲੱਭ ਲਵਾਂਗਾ। ਜਦੋਂ ਵੀ ਮੈਂ ਆਪਣੇ ਖਜ਼ਾਨੇ ਦੀ ਹਕੀਕੀ ਭਾਲ ਕਰਦਾ ਰਿਹਾ ਹਾਂ, ਉਦੋਂ ਵੀ ਮੈਂ ਰਸਤੇ ਵਿੱਚ ਐਸੀਆਂ ਨਵੀਆਂ ਚੀਜ਼ਾਂ ਲੱਭੀਆਂ ਹਨ ਜਿਹੜੀਆਂ ਮੈਨੂੰ ਕਦੇ ਵੀ ਨਹੀਂ ਸਨ ਲੱਭ ਸਕਦੀਆਂ, ਜੇਕਰ ਮੈਂ ਉਹ ਕੰਮ ਕਰਨ ਦਾ ਹੌਸਲਾ ਨਾ ਕੀਤਾ ਹੁੰਦਾ ਜਿਹੜਾ ਕੰਮ ਕਿਸੇ ਆਜੜੀ ਲਈ ਅਸੰਭਵ ਮਹਿਸੂਸ ਹੁੰਦਾ ਸੀ।
ਇਸ ਲਈ ਉਸ ਦਾ ਦਿਲ ਸਾਰੀ ਸ਼ਾਮ ਚੁੱਪ ਰਿਹਾ। ਉਸ ਰਾਤ ਮੁੰਡੇ ਨੂੰ ਡੂੰਘੀ ਨੀਂਦ ਆਈ ਅਤੇ ਜਦੋਂ ਉਹ ਉੱਠਿਆ ਤਾਂ ਉਸ ਦੇ ਦਿਲ ਨੇ ਉਸ ਨੂੰ ਐਸੀਆਂ ਗੱਲਾਂ ਦੱਸਣੀਆਂ ਸ਼ੁਰੂ ਕਰ ਦਿੱਤੀਆਂ ਜਿਹੜੀਆਂ ਸਿੱਧੀਆਂ ਹੀ ਅਨੰਤ ਦੀ ਆਤਮਾ ਤੋਂ ਆਈਆਂ ਸਨ। ਇਸ ਨੇ ਦੱਸਿਆ ਕਿ ਜਿਹੜੇ ਲੋਕ ਖੁਸ਼ ਹੁੰਦੇ ਹਨ, ਉਹਨਾਂ ਸਭ ਦੇ ਅੰਦਰ ਹੀ ਈਸ਼ਵਰ ਹੁੰਦਾ ਹੈ। ਉਸ ਨੇ ਇਹ ਵੀ ਦੱਸਿਆ ਕਿ ਖੁਸ਼ੀ ਤਾਂ, ਜਿਵੇਂ ਕਿ ਧਾਤਸਾਜ਼ ਨੇ ਦੱਸਿਆ ਸੀ, ਮਾਰੂਥਲ ਦੀ ਖੇਤਰ ਦੇ ਕਿਣਕੇ ਵਿੱਚੋਂ ਵੀ ਲੱਭੀ ਜਾ ਸਕਦੀ ਹੈ, ਕਿਉਂਕਿ ਰੇਤੇ ਦਾ ਇੱਕ ਕਿਣਕਾ ਸਿਰਜਣਾ ਦਾ ਇੱਕ ਪਲ ਹੈ ਅਤੇ ਇਸ ਕਾਇਨਾਤ ਨੂੰ ਸਿਰਜੇ ਜਾਣ ਵਿੱਚ ਕਰੋੜਾਂ ਸਾਲ ਲੱਗੇ ਸਨ। ਉਸ ਦਾ ਦਿਲ ਕਹਿਣ ਲੱਗਾ, ਇਸ ਧਰਤੀ ਤੇ ਹਰ ਸ਼ਖਸ ਲਈ ਕੋਈ ਨਾ ਕੋਈ ਖਜ਼ਾਨਾ ਉਡੀਕ ਕਰ ਰਿਹਾ ਹੈ। ਅਸੀਂ, ਲੋਕਾਂ ਦੇ ਦਿਲ, ਇਹਨਾਂ ਖਜ਼ਾਨਿਆਂ ਬਾਰੇ ਬਹੁਤੀਆਂ ਗੱਲਾਂ ਨਹੀਂ ਕਰਦੇ, ਕਿਉਂਕਿ ਲੋਕ ਹੁਣ ਇਹਨਾਂ ਦੀ ਭਾਲ ਵਿੱਚ ਜਾਣਾ ਹੀ ਨਹੀਂ ਚਾਹੁੰਦੇ। ਅਸੀਂ ਇਹ ਗੱਲਾਂ ਸਿਰਫ ਬੱਚਿਆਂ ਨੂੰ ਹੀ ਕਹਿੰਦੇ ਹਾਂ। ਉਸ ਤੋਂ ਬਾਅਦ ਤਾਂ ਅਸੀਂ ਜ਼ਿੰਦਗੀ ਨੂੰ ਆਪ ਮੁਹਾਰੇ ਆਪਣੀ ਹੋਂਦ ਵੱਲ ਤੋਰਦੇ ਰਹਿੰਦੇ ਹਾਂ। ਮੰਦੇ ਭਾਗਾਂ ਨੂੰ ਬਹੁਤ ਘੱਟ ਲੋਕ ਹਨ ਜਿਹੜੇ ਆਪਣੇ ਲਈ ਮਿੱਥੇ ਹੋਏ ਰਸਤੇ ਤੇ ਚੱਲਦੇ ਹਨ, ਉਹਨਾਂ ਦੀਆਂ ਹੋਣੀਆਂ ਦਾ ਰਸਤਾ ਅਤੇ ਉਹਨਾਂ ਦੀ ਖੁਸ਼ੀ ਵੱਲ ਦਾ ਰਸਤਾ। ਬਹੁਤ ਸਾਰੇ ਲੋਕ ਸਮਝਦੇ ਹਨ ਕਿ ਸੰਸਾਰ ਤਾਂ ਬੜਾ ਖਤਰਨਾਕ ਥਾਂ ਹੈ, ਕਿਉਂਕਿ ਉਹ ਇਸ ਤਰ੍ਹਾਂ ਸੋਚਦੇ ਹਨ, ਇਸ ਲਈ ਸੰਸਾਰ ਵੀ ਉਸੇ ਤਰ੍ਹਾਂ ਦਾ ਹੀ ਖਤਰਨਾਕ ਬਣ ਜਾਂਦਾ ਹੈ। ਇਸ ਲਈ ਅਸੀਂ ਉਹਨਾਂ ਦੇ ਦਿਲ ਲਗਾਤਾਰ ਧੀਮਾ ਬੋਲਣ ਲੱਗਦੇ ਹਾਂ। ਅਸੀਂ ਕਦੇ ਵੀ ਬੋਲਣਾ ਬੰਦ ਨਹੀਂ ਕਰਦੇ, ਪਰ ਸਾਨੂੰ ਲੱਗਣ ਲੱਗਦਾ ਹੈ ਕਿ ਸਾਡੇ ਸ਼ਬਦ ਸੁਣੇ ਨਹੀਂ ਜਾਣਗੇ। ਅਸੀਂ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਦੁੱਖ ਹੋਵੇ, ਕਿਉਂਕਿ ਉਹ ਆਪਣੇ ਦਿਲਾਂ ਨੂੰ ਨਹੀਂ ਸੁਣਦੇ। ਲੋਕਾਂ ਦੇ ਦਿਲ ਉਹਨਾਂ ਨੂੰ ਉਹਨਾਂ ਦੇ ਸੁਪਨਿਆਂ ਦੀ ਪੂਰਤੀ ਦੇ ਯਤਨ ਕਰਦੇ ਰਹਿਣ ਲਈ ਕਿਉਂ ਨਹੀਂ ਕਹਿੰਦੇ? ਮੁੰਡੇ ਨੇ ਧਾਤਸਾਜ਼ ਨੂੰ ਪੁੱਛਿਆ। ਕਿਉਂਕਿ ਇਸੇ ਨਾਲ ਹੀ ਦਿਲ ਨੂੰ ਸਭ ਤੋਂ ਵੱਧ ਤਕਲੀਫ ਹੁੰਦੀ ਹੈ ਕਿ ਦਿਲ ਤਕਲੀਫ ਨਹੀਂ ਸਹਿਣਾ ਚਾਹੁੰਦੇ। ਉਸ ਦਿਨ ਤੋਂ ਬਾਅਦ ਮੁੰਡੇ ਨੇ ਆਪਣੇ ਦਿਲ ਨੂੰ ਸਮਝਣਾ ਸ਼ੁਰੂ ਕਰ ਦਿੱਤਾ। ਉਸ ਨੇ ਦਿਲ ਨੂੰ ਕਿਹਾ ਕਿ ਉਹ ਕਦੇ ਵੀ ਉਸ ਨਾਲ ਗੱਲਾਂ ਕਰਨੀਆਂ ਬੰਦ ਨਾ ਕਰੇ। ਉਸ ਨੇ ਕਿਹਾ, ਜਦੋਂ ਕਦੇ ਵੀ ਉਹ ਆਪਣੇ ਸੁਪਨੇ ਤੋਂ ਲਾਂਭੇ ਜਾਵੇ ਤਾਂ ਉਸ ਦਾ ਦਿਲ ਉਸ ਨੂੰ ਅਜਿਹਾ ਕਰਨ ਤੋਂ ਰੋਕੇ ਅਤੇ ਚੇਤਾਵਨੀ ਦੇਵੇ। ਮੁੰਡੇ ਨੇ ਪ੍ਰਣ ਕੀਤਾ ਕਿ ਜਦੋਂ ਵੀ ਉਹ ਕਦੇ ਉਹ ਚੇਤਾਵਨੀ ਨੂੰ ਸੁਣੇਗਾ ਤਾਂ ਦਿਲ ਦੇ ਸੁਨੇਹੇ ਵੱਲ ਨੂੰ ਧਿਆਨ ਦੇਵੇਗਾ। ਉਸ ਰਾਤ ਉਸ ਨੇ ਇਹ ਸਾਰੀਆਂ ਗੱਲਾਂ ਧਾਤਸਾਜ਼ ਨੂੰ ਦੱਸੀਆਂ ਅਤੇ ਧਾਤਸਾਜ਼ ਸਮਝ ਗਿਆ ਸੀ ਕਿ ਮੁੰਡੇ ਦਾ ਦਿਲ ਅਨੰਤ ਦੀ ਆਤਮਾ ਤੱਕ ਪਹੁੰਚ ਗਿਆ ਹੈ। ਹੁਣ ਮੈਨੂੰ ਕੀ ਕਰਨਾ ਚਾਹੀਦਾ ਹੈ? ਮੁੰਡੇ ਨੇ ਪੁੱਛਿਆ। ਧਾਤਸਾਜ਼ ਕਹਿਣ ਲੱਗਾ, ਪਿਰਾਮਿਡਾਂ ਦੀ ਦਿਸ਼ਾ ਵੱਲ ਨੂੰ ਵਧਦਾ ਜਾ ਅਤੇ ਨਾਲ ਦੀ ਨਾਲ ਨਿਸ਼ਾਨੀਆਂ ਵੱਲ ਧਿਆਨ ਦਿੰਦਾ ਜਾ। ਤੇਰਾ ਦਿਲ ਹਾਲੇ ਵੀ ਇਸ ਗੱਲ ਦੇ ਯੋਗ ਹੈ ਕਿ ਉਹ ਤੈਨੂੰ ਖਜ਼ਾਨੇ ਦੀ ਥਾਂ ਦਿਖਾ ਸਕੇ। ਕੀ ਇਹ ਉਹੀ ਗੱਲ ਹੈ ਜਿਹੜੀ ਮੈਨੂੰ ਹਾਲੇ ਵੀ ਜਾਣਨੀ ਚਾਹੀਦੀ ਹੈ? ਨਹੀਂ, ਤੈਨੂੰ ਹਾਲੇ ਜੋ ਕੁਝ ਜਾਣਨਾ ਚਾਹੀਦਾ ਹੈ ਉਹ ਇਸ ਤਰ੍ਹਾਂ ਹੈ। ਕਿਸੇ ਸੁਪਨੇ ਦੀ ਪੂਰਤੀ ਹੋਣ ਤੋਂ ਪਹਿਲਾਂ ਅਨੰਤ ਦੀ ਆਤਮਾ ਉਸ ਸਭ ਕਾਸੇ ਦਾ ਇਮਤਿਹਾਨ ਲੈਂਦੀ ਹੈ ਜੋ ਕੁਝ ਬੰਦੇ ਨੇ ਰਸਤੇ ਵਿੱਚ ਸਿੱਖਿਆ ਹੋਵੇ। ਇਹ ਅਜਿਹਾ ਇਸ ਲਈ ਨਹੀਂ ਕਰਦੀ ਕਿ ਇਹ ਮਾੜੀ ਹੈ, ਸਗੋਂ ਇਸ ਲਈ ਕਰਦੀ ਹੈ ਤਾਂ ਕਿ ਆਪਣਾ ਸੁਪਨਾ ਪੂਰਾ ਕਰਨ ਦੇ ਨਾਲ-ਨਾਲ ਅਸੀਂ ਇਹ ਸੁਪਨਾ ਪੂਰਾ ਕਰਨ ਦੇ ਰਸਤੇ ਦੌਰਾਨ ਹਾਸਲ ਕੀਤੇ ਹੋਏ ਸਬਕ ਨੂੰ ਚੰਗੀ ਤਰ੍ਹਾਂ ਚੇਤੇ ਕਰ ਲਈਏ।
ਇਹੀ ਉਹ ਨੁਕਤਾ ਹੁੰਦਾ ਹੈ ਜਿੱਥੇ ਬਹੁਤ ਸਾਰੇ ਲੋਕ ਭਾਲ ਛੱਡ ਦਿੰਦੇ ਹਨ। ਇਹੀ ਉਹ ਸਮਾਂ ਹੁੰਦਾ ਹੈ ਜਦੋਂ ਮਾਰੂਥਲ ਦੀ ਭਾਸ਼ਾ ਮੁਤਾਬਕ ਬੰਦਾ ਉਦੋਂ ਪਿਆਸ ਨਾਲ ਮਰ ਜਾਂਦਾ ਹੈ ਜਦੋਂ ਦੂਰ ਖਜੂਰ ਦੇ ਦਰਖਤ ਦਿਖਾਈ ਦੇਣ ਲੱਗਦੇ ਹਨ। ਹਰ ਖੋਜ ਦੇ ਸ਼ੁਰੂਆਤ ਵਿੱਚ ਸ਼ੁਰੂਆਤੀ ਸ਼ੁਭ ਕਿਸਮਤ ਹੁੰਦੀ ਹੈ ਅਤੇ ਹਰ ਖੋਜ ਦਾ ਅੰਤ ਹੋਣ ਤੱਕ ਜੇਤੂ ਨੇ ਬਹੁਤ ਸਖਤ ਇਮਤਿਹਾਨ ਪਾਸ ਕਰ ਲਏ ਹੁੰਦੇ ਹਨ। ਮੁੰਡੇ ਨੂੰ ਆਪਣੇ ਦੇਸ਼ ਦਾ ਇੱਕ ਪੁਰਾਣਾ ਮੁਹਾਵਰਾ ਚੇਤੇ ਆਇਆ। ਇਸ ਮੁਤਾਬਕ ਲੋ ਲੱਗਣ ਤੋਂ ਪਹਿਲਾਂ ਹਨੇਰਾ ਇੱਕਦਮ ਗਾੜ੍ਹਾ ਹੋ ਜਾਂਦਾ ਹੈ। ਅਗਲਾ ਦ੍ਰਿਸ਼। ਅਗਲੇ ਦਿਨ ਖਤਰੇ ਦਾ ਪਹਿਲਾ ਸੰਕੇਤ ਸਾਫ਼ ਦਿਖਾਈ ਦਿੱਤਾ। ਤਿੰਨ ਹਥਿਆਰਬੰਦ ਕਬਾਇਲੀ ਉਹਨਾਂ ਕੋਲ ਆਏ ਤੇ ਪੁੱਛਣ ਲੱਗੇ ਕਿ ਉਹ ਦੋਵੇਂ ਉੱਥੇ ਕੀ ਕਰ ਰਹੇ ਸਨ। "ਮੈਂ ਆਪਣੇ ਬਾਜ ਨਾਲ ਸ਼ਿਕਾਰ ਕਰ ਰਿਹਾ ਹਾਂ," ਧਾਤਸਾਜ਼ ਨੇ ਜਵਾਬ ਦਿੱਤਾ। ਕਬਾਇਲੀ ਹੱਸਣ ਲੱਗੇ। "ਅਸੀਂ ਤੁਹਾਡੀ ਤਲਾਸ਼ੀ ਲਵਾਂਗੇ ਕਿ ਕਿਤੇ ਤੁਹਾਡੇ ਕੋਲ ਕੋਈ ਹਥਿਆਰ ਤਾਂ ਨਹੀਂ।" ਧਾਤਸਾਜ਼ ਮਰਕੜੇ ਜਿਹੇ ਘੋੜੇ ਤੋਂ ਉਤਰਿਆ ਤੇ ਮੁੰਡੇ ਨੇ ਵੀ ਇਸੇ ਤਰ੍ਹਾਂ ਹੀ ਕੀਤਾ। "ਤੇਰੇ ਕੋਲ ਇੰਨੀ ਦੌਲਤ ਕਿਉਂ ਹੈ?" ਇੱਕ ਕਬਾਇਲੀ ਨੇ ਮੁੰਡੇ ਦਾ ਝੋਲਾ ਫੋਲਦੇ ਹੋਏ ਪੁੱਛਿਆ। "ਮੈਨੂੰ ਇਹ ਪਿਰਾਮਿਡਾਂ ਤੱਕ ਪਹੁੰਚਣ ਲਈ ਚਾਹੀਦੀ ਹੈ," ਉਸਨੇ ਕਿਹਾ। ਇੱਕ ਛੋਟੀ ਜਿਹੀ ਸ਼ੀਸ਼ੇ ਦੀ ਬੋਤਲ ਮਿਲੀ ਜਿਸ ਵਿੱਚ ਕੋਈ ਤਰਲ ਪਦਾਰਥ ਭਰਿਆ ਹੋਇਆ ਸੀ। ਇਸ ਦੇ ਨਾਲ ਹੀ ਪੀਲੇ ਰੰਗ ਦਾ ਇੱਕ ਸ਼ੀਸ਼ੇ ਦਾ ਆਂਡਾ ਵੀ, ਜਿਹੜਾ ਕਿ ਮੁਰਗੀ ਦੇ ਆਂਡੇ ਨਾਲੋਂ ਰਤਾ ਕੁ ਵੱਡਾ ਸੀ। "ਇਹ ਚੀਜ਼ਾਂ ਕੀ ਹਨ?" ਉਸ ਪੁੱਛਿਆ। "ਇਹ ਪਾਰਸ ਪੱਥਰ ਅਤੇ ਜੀਵਨ ਅੰਮ੍ਰਿਤ ਹਨ। ਇਹ ਧਾਤਾਂ ਦੀ ਅਜ਼ੀਮ ਪ੍ਰਾਪਤੀ ਹਨ। ਜਿਹੜਾ ਵੀ ਇਹ ਅੰਮ੍ਰਿਤ ਪੀ ਲਵੇ, ਉਹ ਮੁੜ ਕਦੇ ਬਿਮਾਰ ਨਹੀਂ ਹੋਵੇਗਾ ਅਤੇ ਇਸ ਪੱਥਰ ਦਾ ਛੋਟਾ ਜਿਹਾ ਟੁਕੜਾ ਵੀ ਧਾਤ ਨੂੰ ਸੋਨੇ ਵਿੱਚ ਬਦਲ ਸਕਦਾ ਹੈ। ਅਰਬ ਉਸ ਉੱਤੇ ਹੱਸਣ ਲੱਗੇ ਅਤੇ ਧਾਤਸਾਜ਼ ਵੀ ਉਹਨਾਂ ਦੇ ਨਾਲ ਹੀ ਹੱਸਣ ਲੱਗ ਪਿਆ। ਉਹਨਾਂ ਸੋਚਿਆ ਕਿ ਉਹਦਾ ਜਵਾਬ ਬੜਾ ਹਾਸੋਹੀਣਾ ਸੀ, ਇਸ ਲਈ ਉਹਨਾਂ ਮੁੰਡੇ ਨੂੰ ਅਤੇ ਧਾਤਸਾਜ਼ ਨੂੰ ਉਹਨਾਂ ਦੇ ਸਾਜ਼ ਸਮਾਨ ਸਮੇਤ ਅੱਗੇ ਜਾਣ ਦਿੱਤਾ। ਥੋੜ੍ਹੇ ਅੱਗੇ ਜਾਣ ਤੋਂ ਬਾਅਦ ਮੁੰਡੇ ਨੇ ਧਾਤਸਾਜ਼ ਨੂੰ ਕਿਹਾ, "ਕੀ ਤੂੰ ਪਾਗਲ ਹੋ ਗਿਆ ਹੈ? ਉਹਨਾਂ ਨੂੰ ਇਹ ਗੱਲ ਕਿਉਂ ਦੱਸੀ?" ਧਾਤਸਾਜ਼ ਨੇ ਜਵਾਬ ਦਿੱਤਾ, "ਤਾਂ ਕਿ ਤੈਨੂੰ ਜ਼ਿੰਦਗੀ ਦਾ ਇੱਕ ਸਧਾਰਨ ਜਿਹਾ ਸਬਕ ਸਿਖਾ ਸਕਾਂ। ਜਦੋਂ ਤੁਹਾਡੇ ਅੰਦਰ ਬਹੁਤ ਮਹਾਨ ਅਤੇ ਵੱਡੇ ਖਜ਼ਾਨੇ ਹੋਣ, ਜੇ ਤੁਸੀਂ ਹੋਰਾਂ ਨੂੰ ਇਹਨਾਂ ਬਾਰੇ ਦੱਸਣ ਲੱਗੋ ਤਾਂ ਤੁਹਾਡੇ ਤੇ ਅਕਸਰ ਹੀ ਵਿਸ਼ਵਾਸ ਨਹੀਂ ਕੀਤਾ ਜਾਂਦਾ। ਉਹ ਮਾਰੂਥਲ ਵਿੱਚ ਅੱਗੇ ਵਧ ਗਏ। ਹਰ ਦਿਨ ਦੇ ਲੰਘਣ ਨਾਲ ਮੁੰਡੇ ਦਾ ਦਿਲ ਵੱਧ ਤੋਂ ਵੱਧ ਸ਼ਾਂਤ ਹੁੰਦਾ ਜਾ ਰਿਹਾ ਸੀ। ਇਹ ਹੁਣ ਬੀਤੇ ਜਾਂ ਭਵਿੱਖ ਦੀਆਂ ਗੱਲਾਂ ਨਹੀਂ ਸੀ ਜਾਣਨੀਆਂ ਚਾਹੁੰਦਾ। ਇਹ ਸਿਰਫ ਮਾਰੂਥਲ ਨੂੰ ਸਮਝਣ ਤੇ ਹੀ ਖੁਸ਼ ਸੀ ਅਤੇ ਮੁੰਡੇ ਦੇ ਨਾਲ-ਨਾਲ ਹੀ ਅਨੰਤ ਦੀ ਆਤਮਾ ਨੂੰ ਸਮਝਣ ਵਿੱਚ ਵੀ। ਮੁੰਡਾ ਤੇ ਉਸ ਦਾ ਦਿਲ ਮਿੱਤਰ ਬਣ ਰਹੇ ਸਨ ਅਤੇ ਉਹਨਾਂ ਵਿੱਚੋਂ ਕੋਈ ਵੀ ਹੁਣ ਇੱਕ ਦੂਜੇ ਨੂੰ ਦਗਾ ਨਹੀਂ ਸੀ ਦੇ ਸਕਦਾ। ਜਦੋਂ ਕਦੇ ਵੀ ਉਸ ਦਾ ਦਿਲ ਉਸ ਨਾਲ ਗੱਲਾਂ ਕਰਦਾ ਤਾਂ ਇਸ ਦਾ ਮਤਲਬ ਮੁੰਡੇ ਨੂੰ ਹੱਲਾਸ਼ੇਰੀ ਦੇਣਾ ਹੁੰਦਾ ਅਤੇ ਤਾਕਤ ਦੇਣਾ ਹੁੰਦਾ, ਕਿਉਂਕਿ ਮਾਰੂਥਲ ਵਿੱਚ ਚੁੱਪ ਦੇ ਦਿਨ ਬੜੇ ਥਕਾਵਟ ਭਰੇ ਸਨ। ਉਸ ਦੇ ਦਿਲ ਨੇ ਮੁੰਡੇ ਨੂੰ ਦੱਸਿਆ ਕਿ ਉਸ ਦੇ ਸਭ ਤੋਂ ਵੱਡੇ ਗੁਣ ਕੀ ਸਨ। ਸਭ ਤੋਂ ਪਹਿਲਾਂ ਉਸ ਦਾ ਇਹ ਹੌਸਲਾ ਸੀ ਕਿ ਉਸ ਨੇ ਆਪਣੀਆਂ ਭੇਡਾਂ ਦਾ ਤਿਆਗ ਕਰ ਦਿੱਤਾ ਸੀ ਅਤੇ ਉਸ ਨੇ ਆਪਣੀ ਹੋਣੀ ਲੱਭਣ ਦੀ ਕੋਸ਼ਿਸ਼ ਕੀਤੀ ਸੀ ਅਤੇ ਸ਼ੀਸ਼ੇ ਦੇ ਸਾਮਾਨ ਦੀ ਦੁਕਾਨ ਵਿੱਚ ਉਸ ਨੇ ਉਤਸ਼ਾਹ ਨਾਲ ਕੰਮ ਕੀਤਾ ਸੀ। ਅਤੇ ਉਸ ਦੇ ਦਿਲ ਨੇ ਮੁੰਡੇ ਨੂੰ ਇੱਕ ਹੋਰ ਗੱਲ ਵੀ ਦੱਸੀ।
ਜਿਸ ਵੱਲ ਉਸ ਦਾ ਕਦੇ ਧਿਆਨ ਨਹੀਂ ਸੀ ਗਿਆ। ਇਸ ਨੇ ਮੁੰਡੇ ਨੂੰ ਉਹਨਾਂ ਖਤਰਿਆਂ ਬਾਰੇ ਦੱਸਿਆ ਜਿਹੜੇ ਮੁੰਡੇ ਨੂੰ ਦਰਪੇਸ਼ ਆਉਂਦੇ ਰਹੇ, ਪਰ ਜਿਨ੍ਹਾਂ ਬਾਰੇ ਉਸ ਨੇ ਕਦੇ ਸੋਚਿਆ ਨਹੀਂ ਸੀ। ਉਸ ਦੇ ਦਿਲ ਨੇ ਦੱਸਿਆ ਕਿ ਇੱਕ ਵਾਰੀ ਜਦੋਂ ਮੁੰਡੇ ਨੇ ਆਪਣੇ ਪਿਤਾ ਦੀ ਰਫਲ ਚੁੱਕ ਲਈ ਸੀ ਤਾਂ ਇਸ ਨੇ ਇਹ ਲੁਕੋ ਦਿੱਤੀ ਸੀ, ਕਿਉਂਕਿ ਇਹ ਡਰ ਰਿਹਾ ਸੀ ਕਿ ਮੁੰਡਾ ਕਿਤੇ ਆਪਣੇ ਆਪ ਨੂੰ ਜ਼ਖਮੀ ਨਾ ਕਰ ਲਵੇ, ਅਤੇ ਇਸ ਨੇ ਮੁੰਡੇ ਨੂੰ ਉਹ ਦਿਨ ਵੀ ਚੇਤੇ ਕਰਵਾਇਆ ਜਦੋਂ ਉਹ ਖੇਤਾਂ ਵਿੱਚ ਬਿਮਾਰ ਹੋ ਗਿਆ ਸੀ ਅਤੇ ਉਲਟੀਆਂ ਕਰਨ ਲੱਗਾ ਸੀ ਅਤੇ ਇਸ ਤੋਂ ਬਾਅਦ ਉਹ ਗਹਿਰੀ ਨੀਂਦ ਸੌਂ ਗਿਆ ਸੀ। ਕੁਝ ਦੂਰ ਹੀ ਦੋ ਚੋਰ ਘਾਤ ਲਾਈ ਬੈਠੇ ਸਨ ਅਤੇ ਉਹਨਾਂ ਦਾ ਵਿਚਾਰ ਮੁੰਡੇ ਦੀਆਂ ਭੇਡਾਂ ਚੋਰੀ ਕਰਨਾ ਅਤੇ ਉਸ ਦਾ ਕਤਲ ਕਰ ਦੇਣਾ ਸੀ, ਪਰ ਕਿਉਂਕਿ ਮੁੰਡਾ ਉੱਥੋਂ ਦੀ ਲੰਘਿਆ ਹੀ ਨਹੀਂ ਸੀ, ਇਸ ਲਈ ਉਹਨਾਂ ਇਹ ਸੋਚ ਕੇ ਉੱਥੋਂ ਜਾਣ ਦਾ ਫੈਸਲਾ ਕਰ ਲਿਆ ਕਿ ਮੁੰਡੇ ਨੇ ਸ਼ਾਇਦ ਰਸਤਾ ਬਦਲ ਲਿਆ ਹੈ। ਕੀ ਬੰਦੇ ਦਾ ਦਿਲ ਸਦਾ ਉਸ ਦੀ ਮਦਦ ਕਰਦਾ ਹੈ? ਮੁੰਡੇ ਨੇ ਧਾਤਸਾਜ਼ ਨੂੰ ਪੁੱਛਿਆ। ਬਹੁਤਾ ਕਰਕੇ ਉਹਨਾਂ ਦੇ ਦਿਲ ਹੀ ਮਦਦ ਕਰਦੇ ਹਨ। ਜਿਹੜੇ ਆਪੋ ਆਪਣੀਆਂ ਹੋਣੀਆਂ ਦੀ ਪ੍ਰਾਪਤੀ ਦਾ ਯਤਨ ਕਰਦੇ ਹਨ, ਉਹ ਬੱਚਿਆਂ, ਸ਼ਰਾਬੀਆਂ ਅਤੇ ਵਡੇਰੀ ਉਮਰ ਦੇ ਲੋਕਾਂ ਦੀ ਵੀ ਮਦਦ ਕਰਦੇ ਹਨ। ਤਾਂ ਕੀ ਇਸ ਦਾ ਮਤਲਬ ਇਹ ਹੈ ਕਿ ਮੈਨੂੰ ਕਦੇ ਖਤਰੇ ਦਾ ਸਾਹਮਣਾ ਨਹੀਂ ਕਰਨਾ ਪਏਗਾ? ਇਸ ਦਾ ਮਤਲਬ ਇਹ ਹੈ ਕਿ ਦਿਲ ਜੋ ਕੁਝ ਕਰ ਸਕਦਾ ਹੋਵੇ, ਕਰਦਾ ਹੈ, ਧਾਤਸਾਜ਼ ਨੇ ਕਿਹਾ। ਇੱਕ ਸ਼ਾਮ ਉਹ ਕਿਸੇ ਕਬੀਲੇ ਦੇ ਪੜਾਅ ਦੇ ਕੋਲੋਂ ਦੀ ਲੰਘੇ। ਇਸ ਪੜਾਅ ਦੇ ਹਰੇਕ ਕੋਨੇ ਤੇ ਬਹੁਤ ਸੁੰਦਰ ਚਿੱਟੇ ਚੋਗਿਆਂ ਵਾਲੇ ਹਥਿਆਰਬੰਦ ਅਰਬ ਜਵਾਨ ਖੜ੍ਹੇ ਸਨ। ਬੰਦੇ ਬੈਠੇ ਹੁੱਕਾ ਪੀ ਰਹੇ ਸਨ ਅਤੇ ਲੜਾਈ ਦੀਆਂ ਕਹਾਣੀਆਂ ਸੁਣਾ ਰਹੇ ਸਨ। ਉਹਨਾਂ ਵਿੱਚੋਂ ਕਿਸੇ ਨੇ ਵੀ ਦੋਹਾਂ ਜਾਤਰੂਆਂ ਵੱਲ ਧਿਆਨ ਨਾ ਦਿੱਤਾ। ਫੌਜੀ ਪੜਾਅ ਤੋਂ ਅੱਗੇ ਲੰਘਣ ਤੋਂ ਬਾਅਦ ਮੁੰਡੇ ਨੇ ਕਿਹਾ, ਕੋਈ ਖਤਰਾ ਨਹੀਂ। ਜਦੋਂ ਧਾਤਸਾਜ਼ ਬੋਲਿਆ ਤਾਂ ਉਸ ਦੀ ਆਵਾਜ਼ ਵਿੱਚ ਗੁੱਸਾ ਸੀ। ਆਪਣੇ ਦਿਲ ਤੇ ਵਿਸ਼ਵਾਸ ਤਾਂ ਰੱਖ, ਪਰ ਇਹ ਗੱਲ ਕਦੇ ਨਾ ਭੁੱਲ ਕਿ ਤੂੰ ਮਾਰੂਥਲ ਵਿੱਚ ਹੈ। ਜਦੋਂ ਬੰਦੇ ਇੱਕ ਦੂਜੇ ਨਾਲ ਜੰਗ ਲੜ ਰਹੇ ਹੁੰਦੇ ਹਨ ਤਾਂ ਅਨੰਤ ਦੀ ਆਤਮਾ ਨੂੰ ਲੜਾਈ ਦੀਆਂ ਚੀਕਾਂ ਸੁਣ ਜਾਂਦੀਆਂ ਹਨ। ਇਸ ਦੇ ਸਿੱਟੇ ਇਸ ਅਸਮਾਨ ਹੇਠ ਹਰ ਪ੍ਰਾਣੀ ਅਤੇ ਵਸਤੂ ਨੂੰ ਭੋਗਣੇ ਪੈਂਦੇ ਹਨ। ਮੁੰਡੇ ਨੇ ਸੋਚਿਆ ਕਿ ਸਭ ਚੀਜ਼ਾਂ ਇੱਕੋ ਹੀ ਹਨ ਅਤੇ ਉਸ ਸਮੇਂ ਹੀ, ਜਿਵੇਂ ਕਿ ਮਾਰੂਥਲ ਦਰਸਾਉਣਾ ਚਾਹੁੰਦਾ ਹੋਵੇ ਕਿ ਧਾਤਸਾਜ਼ ਦੀ ਗੱਲ ਠੀਕ ਹੈ, ਦੋ ਘੋੜਸਵਾਰ ਦੋਹਾਂ ਦੇ ਪਿੱਛੋਂ ਆ ਪ੍ਰਗਟ ਹੋਏ। ਉਹਨਾਂ ਵਿੱਚੋਂ ਇੱਕ ਕਹਿਣ ਲੱਗਾ, ਤੁਸੀਂ ਇਸ ਤੋਂ ਅੱਗੇ ਨਹੀਂ ਜਾ ਸਕਦੇ। ਇਹ ਉਹ ਇਲਾਕਾ ਹੈ ਜਿੱਥੇ ਕਬੀਲਿਆਂ ਵਿੱਚ ਜੰਗ ਚੱਲ ਰਹੀ ਹੈ। ਮੈਂ ਬਹੁਤੀ ਦੂਰ ਨਹੀਂ ਜਾ ਰਿਹਾ, ਧਾਤਸਾਜ਼ ਨੇ ਘੋੜਸਵਾਰ ਦੀਆਂ ਅੱਖਾਂ ਵਿੱਚ ਸਿੱਧੇ ਝਾਕਦੇ ਹੋਏ ਜਵਾਬ ਦਿੱਤਾ। ਉਹ ਕੁਝ ਪਲ ਲਈ ਚੁੱਪ ਰਹੇ ਅਤੇ ਫਿਰ ਇਹ ਗੱਲ ਲਈ ਸਹਿਮਤ ਹੋ ਗਏ ਕਿ ਮੁੰਡਾ ਅਤੇ ਧਾਤਸਾਜ਼ ਅੱਗੇ ਜਾ ਸਕਦੇ ਹਨ। ਮੁੰਡੇ ਨੇ ਇਹ ਸਾਰੇ ਹਾਲਾਤ ਨੂੰ ਧਿਆਨ ਨਾਲ ਵੇਖਿਆ ਤੇ ਕਿਹਾ, ਜਿਸ ਤਰ੍ਹਾਂ ਨਾਲ ਤੁਸੀਂ ਉਹਨਾਂ ਘੋੜਸਵਾਰਾਂ ਵੱਲ ਵੇਖਿਆ, ਉਸ ਨਾਲ ਤੁਸੀਂ ਉਹਨਾਂ ਤੇ ਹਾਵੀ ਹੋ ਗਏ। ਧਾਤਸਾਜ਼ ਨੇ ਜਵਾਬ ਦਿੱਤਾ, ਤੁਹਾਡੀਆਂ ਅੱਖਾਂ ਤੁਹਾਡੀ ਆਤਮਾ ਦੀ ਮਜ਼ਬੂਤੀ ਨੂੰ ਦਿਖਾਉਂਦੀਆਂ ਹਨ। ਮੁੰਡੇ ਨੇ ਸੋਚਿਆ ਕਿ ਇਹ ਗੱਲ ਸੱਚੀ ਹੈ। ਉਸਨੇ ਵੇਖਿਆ ਸੀ ਕਿ ਪਿਛਲੇ ਫੌਜੀ ਪੜਾਅ ਉੱਤੇ ਤਾਇਨਾਤ ਬਹੁਤ ਸਾਰੇ ਹਥਿਆਰਬੰਦ ਸੈਨਿਕਾਂ ਵਿੱਚੋਂ ਕਿਸੇ ਨੇ ਵੀ ਉਹਨਾਂ ਦੋਹਾਂ ਵੱਲ ਧਿਆਨ ਨਾਲ ਨਹੀਂ ਸੀ ਦੇਖਿਆ। ਉਹ ਉਹਨਾਂ ਤੋਂ ਇੰਨੀ ਦੂਰ ਸੀ ਕਿ ਉਸ ਦਾ ਚਿਹਰਾ ਤੱਕ ਵੀ ਦਿਖਾਈ ਨਹੀਂ ਸੀ ਦਿੰਦਾ, ਪਰ ਮੁੰਡੇ ਨੂੰ ਇੰਨੀ ਗੱਲ ਪੱਕਾ ਪਤਾ ਸੀ ਕਿ ਉਹ ਜ਼ਰੂਰ ਉਹਨਾਂ ਵੱਲ ਵੇਖ ਰਿਹਾ ਸੀ।
ਆਖਰਕਾਰ ਜਦੋਂ ਉਹ ਸਮੁੱਚੇ ਦਿਸਹੱਦੇ ਦੇ ਨਾਲ-ਨਾਲ ਫੈਲੀ ਹੋਈ ਪਹਾੜੀ ਦੀ ਲੜੀ ਨੂੰ ਪਾਰ ਕਰ ਗਏ ਤਾਂ ਧਾਤਸਾਜ਼ ਨੇ ਕਿਹਾ ਕਿ ਇੱਥੋਂ ਪਿਰਾਮਿਡ ਸਿਰਫ 2 ਦਿਨ ਦੀ ਦੂਰੀ ਤੇ ਹੀ ਹਨ। ਮੁੰਡਾ ਕਹਿਣ ਲੱਗਾ, ਜੇ ਅਸੀਂ ਛੇਤੀ ਹੀ ਆਪਸ ਵਿੱਚ ਵਿਛੜਨ ਜਾਂ ਮੈਨੂੰ ਧਾਤਸਾਜ਼ੀ ਹੀ ਸਿਖਾ ਦਿਓ। ਤੈਨੂੰ ਧਾਤਸਾਜ਼ੀ ਬਾਰੇ ਪਹਿਲਾਂ ਹੀ ਪਤਾ ਹੈ। ਅਨੰਤ ਦੀ ਆਤਮਾ ਵਿੱਚ ਦਾਖਲ ਹੋਣਾ ਅਤੇ ਆਪਣੇ ਲਈ ਰਾਖਵੇਂ ਰੱਖੇ ਹੋਏ ਖਜ਼ਾਨੇ ਨੂੰ ਲੱਭਣਾ ਹੀ ਧਾਤਸਾਜ਼ੀ ਹੈ। ਨਹੀਂ, ਮੇਰਾ ਇਹ ਮਤਲਬ ਨਹੀਂ ਸੀ। ਮੈਂ ਤਾਂ ਧਾਤ ਨੂੰ ਸੋਨੇ ਵਿੱਚ ਬਦਲੇ ਜਾਣ ਦੀ ਗੱਲ ਕਰ ਰਿਹਾ ਹਾਂ। ਧਾਤਸਾਜ਼ ਮਾਰੂਥਲ ਵਾਂਗ ਹੀ ਚੁੱਪ ਕਰ ਗਿਆ ਅਤੇ ਇਸ ਗੱਲ ਦਾ ਜਵਾਬ ਉਦੋਂ ਹੀ ਦਿੱਤਾ ਜਦੋਂ ਉਹ ਖਾਣਾ ਖਾ ਚੁੱਕੇ ਸਨ। ਉਹ ਕਹਿਣ ਲੱਗਾ, ਇਸ ਕਾਇਨਾਤ ਵਿੱਚ ਹਰ ਚੀਜ਼ ਹੌਲੀ-ਹੌਲੀ ਉਤਪੰਨ ਹੁੰਦੀ ਹੈ ਅਤੇ ਸਿਆਣੇ ਲੋਕਾਂ ਲਈ ਸੋਨਾ ਉਹ ਧਾਤ ਹੈ ਜਿਹੜੀ ਸਭ ਤੋਂ ਵੱਧ ਵਿਕਸਿਤ ਹੋ ਗਈ ਹੈ। ਇਹ ਨਾ ਪੁੱਛੀਂ ਕਿ ਕਿਉਂ। ਮੈਂ ਜਾਣਦਾ ਹੀ ਨਹੀਂ ਕਿ ਅਜਿਹਾ ਕਿਉਂ ਹੋਇਆ ਹੈ। ਮੈਂ ਸਿਰਫ ਇਹ ਜਾਣਦਾ ਹਾਂ ਕਿ ਰਵਾਇਤ ਹਮੇਸ਼ਾ ਹੀ ਸਹੀ ਹੁੰਦੀ ਹੈ। ਆਮ ਲੋਕਾਂ ਨੇ ਕਦੇ ਵੀ ਸਿਆਣਿਆਂ ਦੀਆਂ ਗੱਲਾਂ ਨਹੀਂ ਸਮਝੀਆਂ। ਇਸ ਵਿੱਚ ਸੋਨਾ ਉਤਪਤੀ ਦੀ ਨਿਸ਼ਾਨੀ ਹੋਣ ਦੀ ਥਾਂ ਤੇ ਲੜਾਈ ਦਾ ਸਬੱਬ ਬਣ ਗਿਆ। ਮੁੰਡਾ ਕਹਿਣ ਲੱਗਾ, ਬੱਸਾਂ ਤਾਂ ਬਹੁਤ ਸਾਰੀਆਂ ਭਾਸ਼ਾਵਾਂ ਬੋਲਦੀਆਂ ਹਨ। ਮੇਰੇ ਲਈ ਕੋਈ ਸਮਾਂ ਐਸਾ ਵੀ ਹੁੰਦਾ ਸੀ ਜਦੋਂ ਊਠ ਦਾ ਰਿੰਗਣਾ ਸਿਰਫ ਰਿੰਗਣਾ ਹੀ ਹੁੰਦਾ ਸੀ। ਫਿਰ ਇਹ ਖਤਰੇ ਦਾ ਸੰਕੇਤ ਬਣ ਗਿਆ ਅਤੇ ਆਖਰਕਾਰ ਇਹ ਇੱਕ ਰਿੰਗਣਾ ਹੀ ਰਹਿ ਗਿਆ। ਇਸ ਤੋਂ ਬਾਅਦ ਮੁੰਡਾ ਚੁੱਪ ਕਰ ਗਿਆ। ਧਾਤਸਾਜ਼ ਨੂੰ ਖਬਰੇ ਇਹ ਸਭ ਕਾਸੇ ਬਾਰੇ ਪਹਿਲਾਂ ਹੀ ਪਤਾ ਸੀ। ਮੈਂ ਬਹੁਤ ਸਾਰੇ ਸੱਚੇ ਧਾਤਸਾਜ਼ਾਂ ਨੂੰ ਜਾਣਦਾ ਹਾਂ। ਉਹਨਾਂ ਆਪਣੇ ਆਪ ਨੂੰ ਪ੍ਰਯੋਗਸ਼ਾਲਾਵਾਂ ਵਿੱਚ ਬੰਦ ਕਰ ਲਿਆ ਤੇ ਸੋਨੇ ਵਾਂਗ ਹੀ ਉਤਪਤੀ ਕਰਨ ਦੀ ਕੋਸ਼ਿਸ਼ ਕੀਤੀ। ਆਖਰਕਾਰ ਉਹਨਾਂ ਨੂੰ ਪਾਰਸ ਪੱਥਰ ਲੱਭ ਗਿਆ, ਕਿਉਂਕਿ ਉਹਨਾਂ ਸਮਝ ਲਿਆ ਸੀ ਕਿ ਜਦੋਂ ਕੋਈ ਚੀਜ਼ ਉਤਪੰਨ ਹੁੰਦੀ ਹੈ ਤਾਂ ਆਲੇ-ਦੁਆਲੇ ਦੀ ਹਰੇਕ ਚੀਜ਼ ਵੀ ਉਸੇ ਹਿਸਾਬ ਨਾਲ ਉਤਪਤੀ ਕਰਦੀ ਹੈ। ਕੁਝ ਹੋਰਾਂ ਨੂੰ ਪਾਰਸ ਪੱਥਰ ਅਚਨਚੇਤ ਹੀ ਮਿਲ ਗਿਆ। ਉਹਨਾਂ 'ਚ ਪਹਿਲਾਂ ਹੀ ਗੁਣ ਮੌਜੂਦ ਸੀ ਅਤੇ ਉਹਨਾਂ ਦੀਆਂ ਆਤਮਾਵਾਂ ਹੋਰਾਂ ਦੀਆਂ ਆਤਮਾਵਾਂ ਦੇ ਮੁਕਾਬਲੇ ਇਹ ਗੱਲਾਂ ਲਈ ਵਧੇਰੇ ਤਿਆਰ ਸਨ, ਪਰ ਉਹਨਾਂ ਦਾ ਕੋਈ ਫਰਕ ਨਹੀਂ ਸੀ ਪੈਂਦਾ ਕਿਉਂਕਿ ਉਹਨਾਂ ਦੀ ਗਿਣਤੀ ਬਹੁਤ ਥੋੜ੍ਹੀ ਹੈ। ਅਤੇ ਕੁਝ ਐਸੇ ਵੀ ਸਨ ਜਿਨ੍ਹਾਂ ਦੀ ਦਿਲਚਸਪੀ ਸਿਰਫ ਸੋਨੇ ਵਿੱਚ ਹੀ ਸੀ। ਉਹਨਾਂ ਨੂੰ ਕਦੇ ਵੀ ਇਸ ਦਾ ਭੇਤ ਨਹੀਂ ਲੱਭਾ। ਉਹ ਇਸ ਗੱਲ ਨੂੰ ਭੁੱਲ ਹੀ ਗਏ ਸੀ ਕਿ ਸਿੱਕਾ, ਤਾਂਬਾ ਅਤੇ ਲੋਹਾ ਐਸੀਆਂ ਧਾਤਾਂ ਹਨ ਜਿਨ੍ਹਾਂ ਨੇ ਆਪੋ ਆਪਣੀਆਂ ਹੋਣੀਆਂ ਨੂੰ ਮੁਕੰਮਲ ਕਰਨਾ ਹੈ ਅਤੇ ਜਿਹੜਾ ਵੀ ਕਿਸੇ ਹੋਰ ਚੀਜ਼ ਦੀ ਹੋਣੀ ਵਿੱਚ ਦਖਲ ਦਿੰਦਾ ਹੈ, ਉਹ ਆਪਣੀ ਚੀਜ਼ ਨੂੰ ਕਦੇ ਵੀ ਲੱਭ ਨਹੀਂ ਸਕੇਗਾ। ਧਾਤਸਾਜ਼ ਦੇ ਇਹ ਸ਼ਬਦ ਕਿਸੇ ਸ਼ਰਾਪ ਵਾਂਗ ਗੂੰਜੇ। ਉਸਨੇ ਧਰਤੀ ਤੋਂ ਇੱਕ ਘੋਗਾ ਚੁੱਕ ਲਿਆ। ਉਹ ਕਹਿਣ ਲੱਗਾ, ਇਹ ਮਾਰੂਥਲ ਕਿਸੇ ਵੇਲੇ ਸਮੁੰਦਰ ਹੁੰਦਾ ਸੀ। ਮੈਂ ਇਹ ਗੱਲ ਨੋਟ ਕੀਤੀ ਹੈ, ਮੁੰਡੇ ਨੇ ਜਵਾਬ ਦਿੱਤਾ। ਧਾਤਸਾਜ਼ ਨੇ ਮੁੰਡੇ ਨੂੰ ਕਿਹਾ ਕਿ ਘੋਗਾ ਆਪਣੇ ਕੰਨ ਨੂੰ ਲਾਵੇ। ਆਪਣੇ ਬਚਪਨ ਵਿੱਚ ਧਾਤਸਾਜ਼ ਨੇ ਅਜਿਹਾ ਕਈ ਵਾਰ ਕੀਤਾ ਸੀ ਅਤੇ ਉਸ ਨੂੰ ਸਮੁੰਦਰ ਦੀ ਆਵਾਜ਼ ਸੁਣਾਈ ਦਿੰਦੀ ਸੀ। ਸਮੁੰਦਰ ਇਸ ਘੋਗੇ ਵਿੱਚ ਰਹਿੰਦਾ ਆ ਰਿਹਾ ਹੈ ਕਿਉਂਕਿ ਉਹ ਉਸ ਦੀ ਹੋਣੀ ਹੈ ਅਤੇ ਇਹ ਓਨੀ ਦੇਰ ਤੱਕ ਇਸੇ ਤਰ੍ਹਾਂ ਹੀ ਕਰਦਾ ਰਹੇਗਾ ਜਿੰਨੀ ਦੇਰ ਤੱਕ ਇੱਕ ਵਾਰ ਫੇਰ ਮਾਰੂਥਲ ਤੇ ਪਾਣੀ ਨਹੀਂ ਭਰ ਜਾਂਦਾ।
ਉਹ ਆਪਣੇ ਘੋੜਿਆਂ ਤੇ ਚੜ੍ਹੇ ਅਤੇ ਮਿਸਰ ਦੇ ਪਿਰਾਮਿਡਾਂ ਵੱਲ ਦੀ ਦਿਸ਼ਾ ਵੱਲ ਨੂੰ ਚੱਲ ਪਏ। ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ।